ਸਖਤ ਸੁਰੱਖਿਆ ਘੇਰੇ 'ਚ ਰਹਿਣ ਵਾਲੇ ਅਕਾਲੀ ਦਲ ਦੇ ਲੀਡਰ ਬਿਕਰਮ ਸਿੰਘ ਮਜੀਠੀਆ, ਮੋਦੀ ਸਰਕਾਰ ਨੇ ਇਹਨਾਂ ਦੀ ਸੁਰੱਖਿਆ ਛਤਰੀ ਵਾਪਸ ਲੈ ਲਈ ਹੈ। ਮਜੀਠੀਆ ਨੂੰ ਕਰੋਨਾ ਹੋਇਆ, ਚੰਡੀਗੜ੍ਹ 'ਚੋਂ ਆਈਸੋਲੇਟ ਨੇ। ਅਚਾਨਕ ਇਸ ਖਬਰ ਨੇ ਉਹਨਾਂ ਨੂੰ ਵੀ ਜ਼ਰੂਰ ਥੋੜਾ ਸੋਚਣ ਲਈ ਮਜਬੂਰ ਕੀਤਾ ਹੋਵੇਗਾ। ਕੇਂਦਰ ਨੇ ਸੁਰੱਖਿਆ ਖੋਹਣ ਦਾ ਫੈਸਲਾ ਉਸ ਸਮੇਂ ਲਿਆ ਜਦੋਂ ਅੱਜ ਤੋਂ 2 ਮਹੀਨੇ ਪਹਿਲਾਂ ਅਕਾਲੀ ਦਲ ਨੇ ਬੀਜੇਪੀ ਨਾਲੋਂ ਤੋੜ ਵਿਛੋੜਾ ਕੀਤਾ। ਦਿੱਲੀ ਦਾ ਤਖਤ ਹਿਲਾਉਣ ਦੀ ਲਲਕਾਰ ਮਾਰੀ ਜਾ ਰਹੀ ਹੈ ਅਤੇ ਹਰ ਦਿਨ ਰੂਹ ਦੇ ਨਾਲ ਬੀਜੇਪੀ ਨੂੰ ਕੋਸਿਆ ਜਾ ਰਿਹਾ ਹੈ ਖੇਤੀ ਕਾਨੂੰਨ ਦੇ ਮੁੱਦੇ ਤੇ। ਅਜਿਹੇ 'ਚ ਅਕਾਲੀ ਦਲ ਨੂੰ ਇਸ ਫੈਸਲੇ ਵਿੱਚੋਂ ਰਾਜਸੀ ਬੂ ਆਉਂਦੀ ਹੈ।
ਜਿਸ ਤਰੀਕੇ ਸੁਰੱਖਿਆ ਵਾਪਸ ਲਈ ਗਈ ਹੈ, ਇਹ ਬਹੁਤ ਹੀ ਅਨਪ੍ਰੋਫੈਸ਼ਨਲ ਤਰੀਕਾ ਹੈਗਾ, ਪੋਲੀਟੀਕਲੀ ਮੋਟੀਵੇਟਡ ਹੈਗਾ ਔਰ ਮੈਂ ਸਮਝਦਾ ਕਿ ਇਸ ਤਰੀਕੇ ਜੇ ਸਰਕਾਰਾਂ ਕੰਮ ਕਰਨਗੀਆਂ ਤੇ ਇਹ ਬਹੁਤ ਹੀ ਇੱਕ ਅਨਡੈਮੋਕ੍ਰੈਟਿਕ ਸਟੈਪ ਹੋਵੇਗਾ। ਪਹਿਲੀ ਤਾਂ ਗੱਲ ਹੈ, ਸਰਦਾਰ ਬਿਕਰਮ ਸਿੰਘ ਮਜੀਠੀਆ ਨੂੰ ਜਿਹੜੀ security ਮਿਲੀ ਹੋਈ ਹੈ, 2010 ਦੀ ਮਿਲੀ ਹੋਈ ਹੈ। ਉਦੋਂ ਯੂਪੀਏ ਦੀ ਸਰਕਾਰ ਸੀ ਔਰ ਪੀ ਚਿਦੰਬਰਮ ਸਾਹਿਬ ਹੋਮ ਮਿਨਿਸਟਰ ਸੀ ਔਰ ਸੀਰੀਅਸ ਥ੍ਰੈਟ ਪਰਸੈਪਸ਼ਨ ਦੇ ਕਰਕੇ ਉਸ ਵੇਲੇ ਉਹਨਾਂ ਨੂੰ ਕੇਂਦਰ ਸਰਕਾਰ ਨੇ security ਦਿੱਤੀ ਸੀ। ਸੋ 10 ਸਾਲ ਤੋਂ security ਉਹਨਾਂ ਦੀ ਕੰਟੀਨਿਊਸ ਚੱਲ ਰਹੀ ਹੈ ਤੇ ਅੱਜ ਅਚਾਨਕ ਜਿਹੜੀ ਹੈ ਕੀ ਡਿਵੈਲਪਮੈਂਟ ਹੋ ਗਈ ਕਿ ਸਾਰੀ ਦੀ ਸਾਰੀ security ਉਹਨਾਂ ਦੀ ਸੀਆਈਐਸਐਫ ਦੀ ਵਿਡਰਾ ਹੋ ਗਈ। ਜੇ ਇਸ ਤਰੀਕੇ ਅਸੈਸਮੈਂਟ ਹੋਏਗੀ ਸਿਕਿਉਰਿਟੀਆਂ ਦੀ ਪੋਲੀਟੀਕਲ ਬੇਸਿਸ ਦੇ ਉੱਤੇ, ਇਹ ਬਹੁਤ ਵੱਡਾ ਖਤਰਾ।
ਅਕਾਲੀ ਦਲ ਕਾਮਰੇਡ ਬਲਵਿੰਦਰ ਸਿੰਘ ਉੱਤੇ ਹੋਏ ਹਮਲੇ ਦਾ ਜ਼ਿਕਰ ਕਰ ਰਹੇ ਹੈ, ਜਿਨ੍ਹਾਂ ਦੀ security ਹਟਣ ਬਾਅਦ ਹਮਲਾਵਰਾਂ ਨੇ ਉਹਨਾਂ ਨੂੰ ਨਿਸ਼ਾਨਾ ਬਣਾਇਆ। ਅਜਿਹੇ 'ਚ Bikram majithia ਦੀ security ਹਟਾਉਣ ਦੇ ਫੈਸਲੇ ਨੂੰ ਮੰਦਭਾਗਾ ਦੱਸਿਆ ਹੈ।
ਕਿਉਂਕਿ ਤਰਨਤਾਰਨ ਦੇ ਵਿੱਚ ਤਾਜ਼ੀ ਉਦਾਹਰਣ ਹੈ ਕਿ ਕਾਮਰੇਡ ਬਲਵਿੰਦਰ ਸਿੰਘ ਦੀ ਸੁਰੱਖਿਆ, ਜਿਹੜੇ ਸ਼ੌਰੀਆ ਚੱਕਰ ਵਿਜੇਤਾ ਸੀ, ਇਸੇ ਤਰੀਕੇ ਵਿਡਰਾ ਹੋਈ ਔਰ ਅੱਜ ਨਤੀਜਾ ਦੇਸ਼ ਦੇ ਸਾਹਮਣੇ ਹੈ ਕਿ ਥੋੜੇ ਦਿਨਾਂ ਬਾਅਦ ਉਹਨਾਂ ਦਾ ਮਰਡਰ ਹੋਇਆ, ਉਹਨਾਂ ਤੇ ਅਟੈਕ ਹੋਇਆ। ਇਸ ਲਈ ਕਿਸੇ ਵੀ ਤਰੀਕੇ ਇਸ ਗੱਲ ਨੂੰ ਵਾਜਬ ਨਹੀਂ ਠਹਿਰਾਇਆ ਜਾ ਸਕਦਾ। ਅੱਜ ਪੰਜਾਬ ਦੀ ਹਾਲਤ ਤਾਂ ਪਹਿਲਾਂ ਨਾਲੋਂ ਵੀ ਲਾਅ ਐਂਡ ਆਰਡਰ ਦੀ ਬੇਹੱਦ ਮਾੜੀ ਹੈ। ਜਿਹੜੇ ਨੈਸ਼ਨਲ ਕ੍ਰਾਈਮ ਬਿਊਰੋ ਦੇ ਤੁਸੀਂ ਡਾਟਾ ਦੇਖ ਲਓ, ਉਹਦੇ ਸਟੈਟਿਸਟਿਕਸ ਇਟਸੈਲਫ ਪ੍ਰੂਵ ਕਰਦੇ ਆ ਕਿ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੇ ਜੇਲ੍ਹਾਂ ਦੇ ਅੰਦਰ ਵੀ ਤੇ ਬਾਹਰ ਵੀ ਹਾਲਤ ਮਾੜੀ ਹੈ। ਤੁਸੀਂ ਫਿਲਮ ਸਟਾਰਾਂ ਨੂੰ ਤਾਂ ਜਿਹੜੀ ਹੈ security ਦੇ ਸਕਦੇ ਹੋ, ਪਰ ਇੱਕ ਰਾਜਨੀਤੀ ਦੇ ਵਿੱਚ ਇੰਨਾ ਐਕਟਿਵ ਲੀਡਰ ਹੈ, ਉਹਨੂੰ ਤੁਸੀਂ security ਜਿਹੜੀ ਹੈ ਉਹਦੀ ਇਸ ਤਰੀਕੇ ਵਿਡਰਾ ਕਰਦੇ ਹੋ, ਕੀ ਸੰਕੇਤ ਦੇਣਾ ਚਾਹੁੰਦੇ ਤੁਸੀਂ?
ਇਸ ਕਰਕੇ ਮੈਂ ਇਹਨੂੰ ਕੰਡੈਮ ਕਰਦਾ ਔਰ ਇਸ ਤਰ੍ਹਾਂ ਦੀ ਜਿਹੜੀ ਇਹ ਨਵੀਆਂ ਪਿਰਤਾਂ ਪਾਈਆਂ ਜਾ ਰਹੀਆਂ, ਇਹ ਬੰਦ ਹੋਣੀ ਚਾਹੀਦੀ।
ਉਧਰ ਬੀਜੇਪੀ ਦੇ ਲੀਡਰ ਅਕਾਲੀ ਦਲ ਦੇ ਇਲਜ਼ਾਮਾਂ ਨੂੰ ਬੇਬੁਨਿਆਦ ਦੱਸ ਰਹੇ ਨੇ, ਜਿਨ੍ਹਾਂ ਫੈਸਲੇ ਪਿੱਛੇ ਕਿਸੇ ਵੀ ਤਰ੍ਹਾਂ ਦੀ ਸਿਆਸਤ ਤੋਂ ਇਨਕਾਰ ਕੀਤਾ ਹੈ। ਪਰ ਅਕਾਲੀ ਦਲ ਦਾ ਸਾਫ਼ ਕਹਿਣਾ ਹੈ, ਜੇ ਕੱਲ੍ਹ ਨੂੰ ਕੋਈ ਘਟਨਾ ਵਾਪਰਦੀ ਹੈ ਤਾਂ ਉਸ ਦੇ ਜ਼ਿੰਮੇਵਾਰ security ਹਟਾਉਣ ਵਾਲੇ ਹੀ ਹੋਣਗੇ।
ਹੈ ਕਿ ਕਿਸੇ ਦੀ ਸੁਰੱਖਿਆ ਦੇਣੀ ਨਾ ਦੇਣੀ, ਇਹ ਹੋਮ ਮਿਨਿਸਟਰੀ ਦਾ ਕੰਮ ਹੈ ਔਰ ਉਹਦੇ ਵਿੱਚ ਵੀ ਅਫਸਰ, ਆਈਬੀ, ਸਟੇਟ ਪੁਲਿਸ, ਇੰਟੈਲੀਜੈਂਸੀ ਸਭ ਮਿਲ ਕੇ ਨਿਰਣੇ ਲੈਂਦੇ। ਇਹਦਾ ਇੱਕ ਬੋਰਡ ਹੁੰਦਾ। ਇਸ ਵਿੱਚ ਇੱਕ ਪੋਲੀਟੀਕਲ ਨਾ ਇਹ 'ਚ ਗੱਲ ਹੈ, ਨਾ ਪੋਲੀਟੀਕਲ ਸੋਚ ਨਾਲ ਹੁੰਦੀ ਹੈ। ਇਹ ਚੀਜ਼ਾਂ ਸਾਰੀਆਂ ਕਿਤੇ ਨਾ ਕਿਤੇ ਮਾਪਦੰਡਾਂ ਨਾਲ ਬੈਠ ਕੇ ਹੁੰਦੀਆਂ।
ਕਿਉਂਕਿ ਆਫਟਰ ਕੋਈ ਜਸਟੀਫਿਕੇਸ਼ਨ ਤਾਂ ਹੋਣੀ ਚਾਹੀਦੀ ਹੈ ਨਾ। ਇੱਕ ਬੰਦੇ ਨੂੰ 10 ਸਾਲ ਤੋਂ ਜਿਹੜੀ ਹੈ ਜ਼ੈਡ security ਮਿਲੀ ਹੋਈ ਹੈ, ਕਿਤੇ ਇਹ ਤਾਂ ਦੇਖਿਆ ਸੀ ਕਿ Z+ ਵਾਲੇ ਦੀ Z ਹੋ ਜਾਵੇ, Z ਵਾਲੇ ਦੀ Y+ ਹੋ ਜਾਵੇ, ਪਰ ਅਚਾਨਕ ਰਾਤੋਂ ਰਾਤ ਵੀ ਸਾਰਾ ਕੁਝ ਖਤਮ ਹੋ ਗਈ ਥ੍ਰੈਟ ਪਰਸੈਪਸ਼ਨ। ਇਹ ਤਾਂ ਟੋਟਲੀ ਅਨਪ੍ਰੋਫੈਸ਼ਨਲ ਤਰੀਕਾ ਹੈ। ਨਹੀਂ, ਮੈਂ ਪੁੱਛਦਾ ਵੀ ਜੇ ਖਤਰਾ ਨਹੀਂ ਸੀ ਤੇ ਫਿਰ ਐਡੀ ਹੈਵੀ security ਦਿੱਤੀ ਕਿਉਂ ਸੀ? ਨੈਚੁਰਲੀ ਜਿਹੜੇ ਹਟਾ ਰਹੇ ਉਹੀ ਜ਼ਿੰਮੇਵਾਰ। ਇਹ ਤਾਂ ਗਵਰਨਮੈਂਟ ਦੀ, ਇਹ ਤਾਂ ਨਹੀਂ ਕਿ ਜੇ ਕੋਈ ਲੀਡਰ ਆਪੋਜੀਸ਼ਨ ਦੇ ਵਿੱਚ ਹੈ ਜਾਂ ਤੁਹਾਡੇ ਸਰਕਾਰਾਂ ਨਾਲ ਸੰਬੰਧ ਠੀਕ ਨਹੀਂ ਹੈ ਤੇ ਤੁਸੀਂ ਵਿਰੋਧੀਆਂ ਦੀ ਸਾਰਿਆਂ ਦੀ ਸੁਰੱਖਿਆ ਵਾਪਸ ਲੈ ਕੇ ਜਿਹੜੇ ਉਹਨਾਂ ਨੂੰ ਮਰਵਾ ਦਿਓਗੇ, ਇਹ ਤਰੀਕਾ ਤਾਂ ਵਾਜਬ ਨਹੀਂ ਹੈ।
ਕਾਂਗਰਸ ਵੀ security ਦੇ ਨਾਮ ਉੱਤੇ ਬੀਜੇਪੀ ਤੇ ਸਿਆਸਤ ਕਰਨ ਦੇ ਇਲਜ਼ਾਮ ਲਾ ਰਹੀ ਹੈ। ਹਾਲਾਂਕਿ ਸਵਾਲ ਅਕਾਲੀ ਦਲ ਨੂੰ ਵੀ ਪੁੱਛਿਆ ਜਾ ਰਿਹਾ ਹੈ।
ਇਹਨਾਂ ਨੇ ਖੇਲ ਬਣਾਤਾ security ਦਾ। ਦੇਖੋ, ਕਿਸੇ ਦੀ security ਵਾਪਸ ਕਰ ਲਈ, ਡਾਕਟਰ ਮਨਮੋਹਨ ਸਿੰਘ ਦੀ, ਸੋਨੀਆ ਜੀ ਦੀ, ਰਾਹੁਲ ਗਾਂਧੀ ਜੀ ਦੀ ਐਸਪੀ ਬਣੀ ਉਹਨਾਂ ਵਾਸਤੇ ਸੀਗੀ, ਉਹ ਵਿਡਰਾਅ ਕਰ ਲਈ। ਜੇ ਉਦੋਂ ਅਕਾਲੀ ਬੋਲੇ ਹੁੰਦੇ ਕਿਤੇ ਵੀ ਆ ਜੋ ਕੁਝ ਵੀ ਹੋ ਰਿਹਾ ਸਾਨੂੰ ਮਨਜ਼ੂਰ ਨਹੀਂ, Doctor Manmohan Singh former prime minister ਹੈ, ਜਿਨ੍ਹਾਂ ਵਾਸਤੇ ਐਸਪੀਜੀ ਬਣੀ ਸੀਗੀ, ਉਹਨਾਂ ਨੇ ਵਿਡਰਾਅ ਕਰ ਲਈ ਕਿ ਉਹ ਬੋਲਿਆ ਨਹੀਂ। ਅੱਜ ਇਸ security ਦਾ ਗਲਤ ਇਸਤੇਮਾਲ as a threat and as a allurement, ਵੀ ਕਿਸੇ ਨੂੰ ਆਪਣੇ ਨਾਲ ਜੋੜਨਾ ਨੂੰ ਚਾਰ ਗਨਮੈਨ ਸੀਆਈਐਸਐਫ ਦੇ ਫਾਲਤੂ ਦੇ ਤੇ, ਕਿਸੇ ਨੂੰ ਹੁਣ ਨਹੁੰ ਤੇ ਮਾਸ ਦਾ ਅੱਡ ਹੋ ਗਿਆ ਰਿਸ਼ਤਾ ਤਾਂ ਉਹਨਾਂ ਦੇ security ਵਿਡਰਾਅ ਕਰ ਲਈ। ਉਹਦਾ ਹੁਣ ਹੋਮ ਮਿਨਿਸਟਰੀ ਜਵਾਬ ਦੇਵੇ ਵੀ ਜੇ ਅਗਰ Bikram majithia ਜੀ ਨੂੰ ਕੋਈ ਥ੍ਰੈਟ ਹੀ ਹੈ ਨਹੀਂ ਸੀਗਾ, ਫਿਰ ਇੰਨੇ ਦਿਨ ਜਿਹੜਾ ਤੇਲ ਫੂਕਿਆ ਜਿਪਸੀਆਂ ਦਾ ਤੇ ਉਹਨਾਂ ਦੀ ਗੱਡੀਆਂ ਦਾ, ਉਹਦੀ ਜ਼ਿੰਮੇਵਾਰੀ ਕੌਣ ਦੇਊ, ਕੌਣ ਬਣੂਗਾ?
ਤੁਹਾਨੂੰ ਕੀ ਲੱਗਦਾ, ਰਾਜਨੀਤਿਕ ਰੰਜਿਸ਼ ਹੈ?
ਬਿਲਕੁਲ ਰਾਜਨੀਤਿਕ ਤੌਰ ਤੇ ਫੈਸਲੇ ਕੀਤੇ ਜਾ ਰਹੇ। ਜੇ ਪਹਿਲਾਂ ਲੋੜ ਸੀ ਤਾਂ ਹੁਣ ਕੀ ਹੋ ਗਿਆ? ਜੇ ਪਹਿਲਾਂ ਨਹੀਂ ਸੀ ਲੋੜ ਤਾਂ ਉਹਦੀ ਜ਼ਿੰਮੇਵਾਰੀ ਕਿਹਦੀ ਹੈ?
ਸਾਲ 2010 ਚ ਜਦੋਂ ਕੇਂਦਰ 'ਚ ਯੂਪੀਏ ਦੀ ਸਰਕਾਰ ਸੀ, ਉਦੋਂ ਮਜੀਠੀਆ ਨੂੰ ਜ਼ੈਡ ਕੈਟਾਗਰੀ ਦੀ ਸੁਰੱਖਿਆ ਮਿਲੀ।
ਪਰ ਕੇਂਦਰ ਦੇ ਨਵੇਂ ਹੁਕਮਾਂ ਮਗਰੋਂ ਮਜੀਠੀਆ ਦੀ ਸਾਰੀ ਸੁਰੱਖਿਆ ਵਾਪਸ ਲੈ ਲਈ ਗਈ ਹੈ। ਮਜੀਠੀਆ ਦੀ ਸੁਰੱਖਿਆ ਹੁਣ ਸਿਰਫ ਪੰਜਾਬ ਪੁਲਿਸ ਦੇ ਅਧੀਨ ਹੈ। ਜੁਲਾਈ 2018 ਚ ਸੂਬੇ ਦੇ ਸਿਆਸੀ ਲੀਡਰਾਂ ਤੇ ਹੋਰ ਖਾਸ ਸ਼ਖਸੀਅਤਾਂ ਦੀ ਸੁਰੱਖਿਆ ਦੀ ਸਮੀਖਿਆ ਕਰਦਿਆਂ ਮਜੀਠੀਆ ਦੀ ਸੁਰੱਖਿਆ 'ਚੋਂ 11 ਜਵਾਨ ਵਾਪਸ ਬੁਲਾ ਲਏ ਸਨ। ਹੁਣ ਸੂਬਾ ਸਰਕਾਰ ਨੇ ਕੇਂਦਰ ਦੀ ਤਾਜ਼ੀ ਚਿੱਠੀ ਮਗਰੋਂ ਡੀਜੀਪੀ ਨੂੰ ਮਜੀਠੀਆ ਦੀ ਸੁਰੱਖਿਆ ਦੀ ਸਮੀਖਿਆ ਕਰਨ ਲਈ ਕਿਹਾ ਹੈ। ਵੀਆਈਪੀ ਸੁਰੱਖਿਆ ਘੇਰੇ 'ਚ 22 ਸੀਆਈਐਸਐਫ ਦੇ ਜਵਾਨ ਹੁੰਦੇ ਨੇ। ਵੀਆਈਪੀ ਨੂੰ ਇੱਕ ਐਸਕੌਰਟ ਗੱਡੀ ਮਿਲਦੀ ਹੈ। ਕਿਸੇ ਦੂਜੇ ਸੂਬੇ 'ਚ ਜਾਣ ਤੇ ਉਸ ਜ਼ਿਲ੍ਹੇ ਦੀ ਪੁਲਿਸ ਵੱਲੋਂ ਪਾਇਲਟ ਗੱਡੀ ਵੀ ਮਿਲਦੀ ਹੈ। ਕਈ ਉਤਾਰ ਚੜ੍ਹਾਵਾਂ ਦੇ ਨਾਲ ਅਕਾਲੀ ਬੀਜੇਪੀ ਦਾ ਗੱਠਜੋੜ ਠੀਕ ਠਾਕ ਚੱਲ ਰਿਹਾ ਸੀ, ਪਰ ਖੇਤੀ ਕਾਨੂੰਨ ਕਾਰਨ ਤੋੜ ਵਿਛੋੜਾ ਹੋ ਗਿਆ। ਅਕਾਲੀ ਦਲ ਨੂੰ ਕਿਸਾਨਾਂ ਦੇ ਗੁੱਸੇ ਅੱਗੇ ਝੁਕਣਾ ਪਿਆ। 17 ਸਤੰਬਰ ਨੂੰ ਹਰਸਿਮਰਤ ਬਾਦਲ ਨੇ ਮੋਦੀ ਕੈਬਨਿਟ ਤੋਂ ਅਸਤੀਫਾ ਦਿੱਤਾ। 26 ਸਤੰਬਰ ਨੂੰ ਸ਼੍ਰੋਮਣੀ ਅਕਾਲੀ ਦਲ ਨੇ ਐਨਡੀਏ ਨਾਲੋਂ ਨਾਤਾ ਤੋੜਿਆ। ਇਹ ਉਹ ਪੂਰੀ ਸਿਆਸਤ ਹੈ ਜੋ Bikram majithia ਦੀ security ਹਟਾਉਣ ਦੇ ਫੈਸਲੇ ਬਾਅਦ ਹੋ ਰਹੀ ਹੈ, ਕਿਉਂਕਿ ਜਦੋਂ ਹੁਣ ਅਕਾਲੀ ਦਲ ਆਪਣੇ ਪੁਰਾਣੇ ਭਾਈਵਾਲ ਤੋਂ ਨਾਤਾ ਤੋੜ ਚੁੱਕਿਆ ਹੈ ਅਤੇ ਖੁੱਲ੍ਹ ਕੇ ਕੇਂਦਰ ਦੇ ਖੇਤੀ ਕਾਨੂੰਨ ਦਾ ਵਿਰੋਧ ਕਰ ਰਿਹਾ ਹੈ, ਅਜਿਹੇ ਸਮੇਂ ਕੇਂਦਰ ਦਾ ਇਹ ਫੈਸਲਾ ਸਭ ਨੂੰ ਰੜਕ ਰਿਹਾ ਹੈ।